ਸਤਿ ਸ੍ਰੀ ਅਕਾਲ ਦੋਸਤੋ ਬਾਈ ਸਹੌਲੀ ਖੜੇ ਆ ਬੱਕਰੀਆਂ ਦੀ ਮੰਡੀ ਤੇ ਹਰ ਐਤਵਾਰ ਨੂੰ ਲੱਗਦੀ ਆ ਤੇ ਇੱਥੇ ਨਾ ਬਾਈ ਆਪਦਾ ਮਾਲ ਲੈ ਕੇ ਆਏ ਸੀ ਉਹਨਾਂ ਲਵੇ ਬੱਕਰਾ ਗਾ ਇੱਕ। ਆਹ ਦੇਖੋ ਇਹਦੇ ਉੱਤੇ ਬਾਈ ਕਹਿੰਦੇ ਮੁਹੰਮਦ ਲਿਖਿਆ ਹੋਇਆ ਕੱਲਾ ਲਿਖਿਆ ਜੀ ਕਿ
ਅੱਲਾਹੂ ਮੁਹੰਮਦ ਆ ਬਾਈ।
Allah
ਅੱਲਾਹੂ ਮੁਹੰਮਦ ਲਿਖਿਆ ਹੋਇਆ ਬਾਈ ਆਹ ਜਿਹੜਾ ਤੁਸੀਂ ਦੇਖ ਰਹੇ ਹੋ ਕਾਲੇ ਉਹ ਚ ਲੈਣਾ ਜੀਆਂ ਚ। ਤੇ ਚਾਚਾ ਲਿਖਿਆ ਹੋਇਆ ਇਹ ਦੱਸੀ।
ਹਾਂ ਲਿਖਿਆ ਵੀ ਹੈਗਾ ਦੇਖੋ। ਜੇ ਕਿਸੇ ਨੂੰ ਚਾਹੀਦਾਗਾ ਮੁਸਲਮਾਨ ਭਾਈ ਨੂੰ ਇਹਨੂੰ ਲੈ ਜਾ
ਹੂੰ। ਹਾਂ।
ਲਿਜਾ ਸਕਦਾ।
ਲੈ ਆ ਸਕਦਾ।
ਕਿੰਨੇ ਰੁਪਏ ਮੰਗਿਆ ਜੀ ਇਹਦੇ?
ਬਾਈ 5 ਲੱਖ ਰੁਪਈਆ ਮੰਗਦੇ ਨੇ।
ਇਹਦੇ ਦਾ
5 ਲੱਖ।
ਹਾਂ ਜੀ
ਠੀਕ ਆ ਲੱਗਿਆ ਕੁਛ?
ਹਾਂ ਸਵਾ ਲੱਖ ਰੁਪਈਆ ਲੱਗ ਗਿਆ ਬਾਈ ਇਹ ਤੇ।
ਕਿੰਨਾ?
ਸਵਾ ਲੱਖ
ਸਵਾ ਲੱਖ ਰੁਪਇਆ ਲੱਗ ਗਿਆ।
ਪੰਜ ਲੱਖ ਰੁਪਏ ਬਾਅਦ ਤੇਰਾ ਬਾਹਲਾ ਹੈਗਾ
ਲੱਗ ਗਿਆ
ਹੈ ਮੈਂ ਹੀ ਲਵਾਇਆ ਬਾਈ ਸਵਾ ਲੱਖ ਰੁਪਈਆ ਬੰਦੇ ਉਰੀ ਨੇ ਮੰਡੀ ਚ ਆਪਣੀ ਚ
ਬਾਹਲਾ ਪੰਜ ਲੱਖ ਰੁਪਏ ਦਾ। ਨਹੀਂ ਨਹੀਂ ਆਏ ਨਾ ਜਾਂ ਤੂੰ ਆਏ ਨਾ ਗੱਲ ਹੈਗੀ ਨਾ ਟਿਕਣ ਨਹੀਂ ਤੂੰ
ਟਿਕ ਜਾ ਟਿਕ ਜਾ
ਸਵਾ ਵੀ ਘੱਟ ਹੈ ਜੀ।
ਹੈ
ਬੱਚੇ ਦਾ ਮੁੱਲ ਕਰ ਲਓ।
ਵੇਚਣ ਵਾਲੀ ਕਰਾਂਗੇ ਤੂੰ ਟਿਕ ਜਾ ਹਲੇ।
ਵੀਡੀਓ ਵਾਲਾ ਵੀਡੀਓ ਪੁੱਛਣਾ ਨਾ ਕਰੇ।
ਵੀਡੀਓ ਵਾਲੇ ਨੂੰ ਪੁੱਛ ਲੈ। ਵੀਡੀਓ ਵਾਲਾ ਕੀ ਜਵਾਬ ਦਿੰਦਾ?
ਤੂੰ ਆਏ ਵੀ ਨਹੀਂ ਪਤਾ
ਹਾਂ
ਕਈ ਵਾਰੀ ਕੋਈ ਬੰਦਾ ਬਾਹਰਲਾ ਕੋਈ
ਬੱਕਰੇ ਦਾ
ਕਿਤੇ ਚਾਚਾ
ਹੋਰ ਵਪਾਰੀ ਦੇਖ
ਉਹ ਗੋਡੇ ਦੁਖਣ ਲੱਗ ਗਏ
ਸਵਾ ਲੱਖ ਰੁਪਈਆ
ਲੈਂਦਾ ਆਪਦਾ।
ਮੇਰੇ ਤਾਂ ਆਪ ਗੋਡੇ
ਮੈਂ ਬੱਕਰੇ ਤੇ ਹੁਣੇ ਲਵਾ ਕੇ ਹਟਿਆ ਤੁਹਾਡੇ ਤੋਂ ਪਹਿਲਾਂ
ਕੋਈ ਪਤਾ ਕੀ ਆ
ਖੜ ਕੇ
ਹੈਂ?
ਜਿਵੇਂ ਬਾਹਰਲਾ ਵਪਾਰੀ ਕੋਈ ਦੇਖ ਲੈਂਦਾ।
ਗੋਡੇ ਖੜ ਕੇ ਜਮੀ।
ਅੱਛਾ।
ਇਹਨਾਂ ਦੀ ਗੱਲ ਫਿਰਦੇ ਤਾਂ ਹਾਂ।
ਅੱਛਾ ਗੋਡੇ ਖੜ ਕੇ ਇਹਨਾਂ ਨੂੰ ਪਾਲਦੇ ਪਾਲਦੇ ਨੂੰ ਹੈਂ।
ਚਾਚਾ ਗਰੀਬ ਚੈੱਕ ਕਰ ਫਿਰ ਹੁਣ ਗੋਡਿਆਂ ਦਾ।
ਇਹ ਫਿਰ ਹੁਣ ਕੀ ਆ ਇਹ ਖੱਸੀ ਬੱਕਰਾ ਕਿਉਂ ਆ?
ਅੱਸੀ ਆ ਇਹ
ਆਹ ਖੱਚੀ ਹੈ ਜੀ ਖੱਚੀ
ਖੱਸੀ ਬੱਕਰਾ ਕੁਰਬਾਨੀ ਖਾਤਰ ਜੇ ਕਿਸੇ ਨੇ ਖਰੀਦਣਾ ਹੈ।
ਬਾਈ ਮੁ- ਇਹ ਜਿਹੜੇ ਬੰ- ਇਹ ਬੰਦੇ ਵੀ ਮੁਸਲਮਾਨ ਨਹੀਂ ਭਾਈਚਾਰੇ ਚੋਂ ਹੀ ਨੇ।
ਹਾਂ ਜੀ
ਚਾਚਾ ਕਈ ਤਾਂ ਊਂ- ਮੈਂ ਚਾਚਾ ਕਈ ਤਾਂ ਊਂ ਵੀ ਕਹਿ ਦਿੰਦੇ ਆ ਹਨਾ।
ਉਹ ਮੈਕ ਲਾ ਲਾ ਤੂੰ ਹੀ ਲਾ ਲਾ ਸਰਪੰਚ ਯਾਰ।
ਤੇ
ਨਹੀਂ ਤਾਂ ਸਾਨੂੰ ਜਿਹੜਾ ਰੱਬ ਨੇ ਅੱਖਰ ਲਾਇਆ ਹੈ
ਤੂੰ ਤਾਂ ਬੋਲਦਾ ਹੀ ਨਹੀਂ
ਹੈਂ?
ਲਾਇਆ ਹੋਇਆ ਦੇਖ ਸਕਦੇ ਹੋ।
ਜਿਹੜਾ ਰੱਬ ਨੇ ਅੱਖਰ ਲਾਇਆ ਉਹੀ ਲਾਇਆ ਹੈ।
ਪੜਾਇਆ ਹੋਇਆ ਕੋਈ ਐਸੀ ਗੱਲ ਨਹੀਂ ਵੀ ਨਹੀਂ ਪੜਾਇਆ।
ਕੀ ਤੋਂ ਪੜਾਇਆ ਗਿਆ ਜੀ ਤੁਸੀਂ?
ਮੈਂ ਮੌਲਵੀ ਤੋਂ।
ਮੌਲਵੀ ਤੋਂ ਪੜਾਇਆ ਹੋਇਆ ਠੀਕ ਆ।
ਹਾਂ ਹਾਂ
ਜਿਹੜਾ ਰੱਬ ਨੇ ਅੱਖਰ ਲਾਤਾ ਉਹਦਾ ਲਾਤਾ ਯਾਰ।
ਲਵੇ ਤਾਂ
ਲਾਤਾ ਜੀ ਲਾਤਾ।
ਲੈ ਬਈ ਜੇ ਕਿਸੇ ਨੂੰ ਚਾਹੀਦਾ।
ਵਲਾਇਤੀ ਵੀਰ ਇਹ ਜਿਹੜਾ ਇਹ ਆ ਮੰਨ ਲਓ ਅੱਲਾਹੂ ਮੁਹੰਮਦ ਇਹ ਮੁਸਲਮਾਨੀ ਭਾਈਚਾਰੇ ਚੋਂ ਹੀ ਪਰਿਵਾਰ ਆ।
ਹੂੰ। ਹਾਂ। ਠੀਕ ਹੈ।
ਇਹਨਾਂ ਨੇ ਮੰਨ ਲਓ ਜਿਹੜਾ ਕਾਜੀ ਆ ਉਹ ਵੀ ਪੜਾਇਆ ਹੈ
ਹੂੰ
ਹਾਂ ਆਪਣਾ ਆਪਣਾ ਆਹ ਕਲਰ ਮਾਜਰੀ ਜੀ
ਕਿਹੜਾ ਪਿੰਡ ਆ ਬਾਈਆਂ ਦਾ?
ਇਹ ਨਾਲ ਇਹ ਆਪਣੇ ਬਾਈ 2 ਕਿਲੋਮੀਟਰ ਪਿੰਡ ਆ ਇਹਨਾਂ ਦਾ ਕੱਲਰ ਮਾਜਰੀ।
ਠੀਕ ਆ।
ਹਾਂ।
ਤੇ ਆ ਖੱਸੀ ਬੱਕਰਾ ਇਹਨਾਂ ਲਵੇ ਇਹਨੇ ਉੱਤੇ ਲਿਖਿਆ ਹੋਇਆ ਅੱਲਾ ਮੁਹੰਮਦ।
ਹਾਂ ਜੀ ਉਹ ਤਾਂ ਯੂਪੀ ਵਾਲਾ ਵੀ ਹੈ ਮੌਲਵੀ ਤੋਂ
ਬਾਈ ਇਹਨਾਂ ਨੇ ਬੱਕਰਾ ਵੇਚਤਾ ਤੀ ਇਹ।
ਹੂੰ।
ਇਹਨਾਂ ਨੇ 6500 ਦਾ ਬੱਚਾ ਵੇਚਤਾ ਤੀ।
ਠੀਕ ਆ।
ਉਹਦਾ ਤੜਕੇ ਨੂੰ ਮੌਲਵੀ ਆ ਗਿਆ।
ਉਹ ਤੋਂ ਬਾਅਦ ਇਹਨਾਂ ਨੇ ਫਿਰ ਜਿਹੜਾ ਇਹਨਾਂ ਦਾ ਮੰਨ ਲਓ ਭਾਈ ਆਇਆ ਮੰਨ ਲਓ ਕਾਜੀ ਉਹ ਬਾਈ ਨੇ ਪੜਾਇਆ ਫਿਰ ਇਹਨੇ ਉਹਨੇ ਦੱਸਿਆ ਵੀ ਇਹ ਵੇਚੋ ਨਾ।
ਹੂੰ। ਇਹ ਵੀ ਇਹਨੂੰ ਰੱਖ ਲਓ।
ਹਾਂ ਫਿਰ ਇਹਨਾਂ ਨੇ ਬਦਲ ਕੇ ਹੋਰ ਬੱਚਾ ਦਿੱਤਾ। ਹੋਰ ਬਿੱਟੂ ਆ ਦੇਖੀ ਤੂੰ ਦੇਖ ਤੁਸੀਂ ਮੁਸਲਮਾਨ ਭਾਈਚਾਰੇ ਚੋਂ ਵੀ ਇਹ ਅੱਲਾਹੂ ਮੁਹੰਮਦ ਹੈਗਾ।
ਲਿਖਿਆ ਹੋਇਆ ਦੇਖੀ ਬਈ ਯਾਰ।
ਦੇਖਿਓ ਬਾਈ।
ਬੜੀ ਮੜਾ ਬਾਈ ਤੈਨੂੰ
ਬਈ ਵੀ ਜਿਹੜਾ ਅਰਬੀ ਜਾਣਦਾ ਨਾ ਉਹੀ
ਹਾਂ।
ਨਹੀਂ ਫੇਰ ਵੀ ਤੁਹਾਨੂੰ
ਬੰਦਾ ਦੱਸ ਸਕਦਾ ਹੈ।
ਨਾ ਮੋਟੇ ਖਤਮ ਆਉਂਦੇ ਹੋਣਗੇ ਮੋਟੇ
ਨਹੀਂ
ਇਹ ਉਰਦੂ ਚ ਲਿਖਿਆ ਹੋਇਆ ਬਾਈ ਅਰਬੀ ਚ ਨਹੀਂ ਹੈਗਾ ਉਰਦੂ ਚ ਲਿਖਿਆ ਹੋਇਆ।
ਖਤਮ ਆਉਂਦੇ ਹੋਣਗੇ
ਨਹੀਂ ਅਰਬੀ ਦੇ ਵਿੱਚ ਅਰ
ਉਰਦੂ ਚ ਹੈ ਜੀ ਉਰਦੂ ਚ
ਹੈ ਜੀ?
ਅਰਬੀ ਹੈ ਜੀ ਉਰਦੂ ਨਹੀਂ ਹੈਗੀ ਜੀ ਇਹ।
ਅੱਛਾ ਅਰਬੀ ਆ।
ਅਰਬੀ ਲੱਗ ਰਹੀ ਹੈ।
ਅਰਬੀ ਦੇ ਵਿੱਚ ਲਿਖਿਆ ਹੋਇਆ।
ਉਰੇ ਤਾਂ ਤੂੰ ਨੇੜੇ ਤਾਂ
ਆਹ ਦੇਖ। ਕਿ ਮੈਂ ਭੇਜਾਂ ਆਪਣੇ ਬੰਦੇ ਨੂੰ ਕਿਸੇ ਨੂੰ ਫੋਟੋ ਖਿੱਚ ਕੇ ਕੀ ਲਿਖਿਆ ਪਿਆ ਭਾਈ।
ਫੇਰ ਵੀ ਤੁਹਾਡੇ ਮੁਸਲਮਾਨ ਭਾਈਚਾਰੇ 'ਚ ਤੁਹਾਨੂੰ ਇਹ ਚੀਜ਼ ਦਾ ਨੌਲੇਜ ਆ ਅਸੀਂ ਤਾਂ ਚਲੋ
ਬਾਈ ਕਮੈਂਟ ਕਰਕੇ ਵੀ ਦੱਸਿਓ ਵੀ
ਅਰਬੀ ਬੰਦੇ ਨੂੰ ਹਨਾ
ਸਿੱਖਦੇ ਆ ਬੱਚਾ ਅਸੀਂ ਤਾਂ ਏਕ ਓੰਕਾਰ ਸਾਨੂੰ ਪਤਾ।
ਲਿਖਿਆ ਹੋਇਆ ਇਹ।
ਮੈਂ ਤਾਂ ਉੱਤੇ ਸਰਚ ਕਰੀ ਤੀ ਗੂਗਲ ਤੇ ਨਿਕਲ ਨਹੀਂ ਰਿਹਾ ਕੁਝ ਜਿਵੇਂ ਆਪਾਂ ਪੰਜਾਬੀ ਟ੍ਰਾਂਸਲੇਸ਼ਨ ਕਰ ਰਹੇ ਹਾਂ ਆ ਨਹੀਂ ਰਿਹਾ।
ਨਹੀਂ ਯਾਰ ਸਾਰੇ ਬਾਕੀ
ਨਹੀਂ ਉਹ ਤਾਂ ਚਲੋ ਅਸੀਂ ਮੰਨ ਲਓ ਮੁਸਲਮਾਨ ਭਾਈਚਾਰੇ ਨਾਲ ਪਿਆਰ ਆ ਆਪਣਾ ਉਹ ਨਹੀਂ ਗੱਲ ਚਾਚਾ।
ਬਾਕੀ ਕਿਸੇ ਨੂੰ ਫੋਟੋ ਖਿੱਚ ਕੇ ਭੇਜ ਦਿਆਂ।
ਵੀ ਜਿਹੜੀ ਚੀਜ਼ ਦੀ ਇਹਨਾਂ ਨੂੰ ਨੌਲੇਜ ਆ ਉਹ ਇਹਨਾਂ ਨੂੰ ਆ ਨਾ
ਇਹਦਾ ਹਾਂ ਗੱਲ ਕੀ ਹੈ ਜਿਹੜਾ ਆ ਬੜਾ ਹੈਗਾ ਪੂਰਾ ਮੌਲ ਵੀ ਪੜਾ ਹੈਗਾ ਉਹ ਦੱਸੋ
ਇਹ ਕਹਿੰਦੇ ਅਸੀਂ ਮੌਲਵੀ ਤੋਂ ਪੜਾਇਆ
ਮੌਲਵੀ ਤਾਂ ਗੁੱਜਰਾਂ ਦੀ ਕੁੜੀ ਦੇਖ ਲੈ ਕਿੰਨੀ ਕਾ ਉਹ ਨਮਾਜ਼ ਪੜ੍ਹਦੀ ਆ।
ਹਾਂ।
ਉਹਨੇ ਵੀ ਕਿਹਾ ਮੈਨੂੰ ਕਹਿੰਦੀ ਚਾਚੇ ਵੇਚੀ ਨਾ ਮੈਂ ਕਿਹਾ ਨਹੀਂ ਵੇਚਦਾ ਪੁੱਤ
ਹੂੰ।
ਜਿਹੜੀ ਉਹ
ਬਾ ਫਿਰ ਇਹਦਾ ਨਾਂ ਕੀ ਲੈਣਾ ਯਾਰ
ਆਲੇ ਗੁੱਜਰ ਪੁੱਤ ਆਪਣੇ
ਹਾਂ।
ਵੇਚਣੇ ਨਹੀਂ ਫਿਰ ਨਾਂ ਹੀ ਨਾ ਲਓ ਬਸ
ਵਾਲੇ ਉਹ ਮੈਸਾਂ ਵਾਲੇ
ਮੈਂ ਸਾਲੇ
ਹੈ ਚਾਚਾ ਫਿਰ ਨਾਂ ਕੀ ਲੈਣਾ ਯਾਰ ਫਿਰ ਵੇਚਣੀ ਨਹੀਂ ਹੈਗੀ
ਹਾਂਜੀ।
ਜਦੋਂ ਸਾਹ ਹੱਡ ਪਰੇ।
ਨਹੀਂ ਇਹਨਾਂ ਨੇ ਬਾਈ ਵੇਚਣਾ
ਵੇਚਣੀ ਕਿਉਂ ਨਹੀਂ ਹੁਣ ਤਾਂ ਵੇਚਾਂਗੇ ਉਹ ਤਾਂ ਵੈਸੇ ਇੱਕ ਗੱਲ ਕਹਿੰਦੇ ਆ ਕੁੜੀ ਦੀ ਗੱਲ ਦੱਸਦਾ ਉਦੋਂ ਛੋਟਾ ਹੁੰਦਾ ਦੀ ਗੱਲ ਕਰਦੇ ਛੋਟਾ ਸੀ ਇਹ।
ਉਹ ਐਂ ਕਹਿੰਦੇ ਇਹ ਤੇ ਬਿੱਟੂ ਆਪਾਂ ਸਵਾ ਲੱਖ ਰੁਪਈਆ ਲਵਾਇਆ ਇਹ ਤੇ ਸਵਾ ਲੱਖ ਦੇ ਚਾਹ ਮਾਨਾ ਪੈਸੇ ਗਿਣਿਆ ਦਾ ਨੇ।
ਹੌਲੀ ਚੱਲੀ ਵੀਰੇ।
ਬੰਦਾ ਉਰੀ ਖੜਾ ਮੰਡੀ 'ਚ
ਲੈ ਜੇ ਕਿਸੇ ਨੂੰ ਚਾਹੀਦਾ ਬਾਈ ਤਾਂ ਸੰਪਰਕ ਕਰ ਲਿਓ। ਸਰਪੰਚ ਕਿਹਦੇ ਨਾਲ ਸੰਪਰਕ ਕਰਨ ਫਿਰ ਇਹ?
ਬਾਈ ਮੇਰਾ ਨੰਬਰ ਆ 9948 51400 ਸਹੌਲੀ ਮੰਡੀ ਦੇ ਨਾਲ ਪਿੰਡ ਪੈਂਦਾ 2 ਕਿਲੋਮੀਟਰ।
ਹਾਂ।
ਕਿਸੇ ਵੀਰ ਨੇ ਸੰਪਰਕ ਕਰੇ ਮੇਰੇ ਨਾਲ ਤਾਂ ਪਰਿਵਾਰ ਨਾਲ ਆਪਾਂ ਮਿਲਾ ਦਾਂਗੇ। ਸਹੌਲੀ ਮੰਡੀ ਦਾ ਰੈਫਰੈਂਸ ਆ ਜੀ ਨਾਭੇ ਤੋਂ ਨਾਭਾ ਭਾਦਸੋਂ ਰੋਡ ਦੇ ਉੱਤੇ ਪਿੰਡ ਸਹੌਲੀ ਆ ਜੀ।
ਨਾਲੇ ਜਿਹੜਾ ਜਿਹੜਾ ਮਿਲਦਾ ਸੀ ਨਾ ਵਿੱਚ।
ਬਸ ਠੀਕ ਆ ਮੈਂ ਤੇਰਾ ਨੰਬਰ ਸਕਰੀਨ ਤੇ ਦਊਂਗਾ।
ਹਰ ਐਤਵਾਰ ਦੀ ਮੰਡੀ ਹੁੰਦੀ ਆ ਬਾਈ ਜੀ ਇਹ
ਬਸ ਠੀਕ ਹੈ।
ਠੀਕ ਆ ਜੀ ਧੰਨਵਾਦ।